ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਵਸਿਪ ਸਿੰਘ ਕੰਵਲ। ਇਸ ਵਕਤ ਅਸੀਂ ਅੰਮ੍ਰਿਤਸਰ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਐਸਜੀਪੀਸੀ ਦੀ ਚੋਣਾਂ ਹੋਣ ਜਾ ਰਹੀਆਂ। ਤੁਹਾਨੂੰ ਦੱਸ ਦਈਏ ਕਿ ਹਰ ਵਾਰ ਜਿਹੜਾ ਹੈ ਕਿ ਚੋਣ ਹੁੰਦੀ ਹੈ ਤੇ ਪ੍ਰਧਾਨ ਨੂੰ ਚੁਣਿਆ ਜਾਂਦਾ ਹੈ, ਪਰ ਦੇਖਿਆ ਜਾਵੇ ਤਾਂ ਅੱਜ ਇੱਥੇ ਜਿਹੜਾ ਹੈ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਕਿ ਪ੍ਰੋਟੈਸਟ ਕੀਤਾ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਇਸ ਦੀਆਂ ਲਾਈਵ ਤਸਵੀਰਾਂ ਇੱਥੋਂ ਦਿਖਾ ਦਿੰਦੇ ਹਾਂ। ਇਸ ਵਕਤ ਅਸੀਂ ਅ, ਲੰਗਰ ਹਾਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਪ੍ਰੋਟੈਸਟ ਹੋ ਰਿਹਾ। ਤੁਹਾਨੂੰ ਤਸਵੀਰਾਂ ਪਹਿਲਾਂ ਲਾਈਵ ਦਿਖਾ ਦਿੰਦੇ ਹਾਂ। ਇਸ ਵਕਤ ਅਸੀਂ ਇੱਥੇ ਪਹੁੰਚੇ ਹਾਂ, ਪਰ ਇੱਕ ਪਾਸੇ ਐਸਜੀਪੀਸੀ ਦੀ ਚੋਣਾਂ ਹੋ ਰਹੀਆਂ ਨੇ ਅਤੇ ਇੱਕ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਕਿ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਪਰ ਦੇਖਿਆ ਜਾਵੇ ਤਾਂ ਅ, ਬਹੁਤ ਦੇਰ ਤੋਂ ਜਿਹੜੀਆਂ ਨੇ ਕਿ ਇੱਕ ਮੰਗ ਰੱਖੀ ਜਾ ਰਹੀ ਹੈ ਕਿ ਆਖਰ ਜਿਹੜੇ ਮੈਂਬਰ ਨੇ ਉਹਨਾਂ ਦੀ ਅ, ਕਿਉਂ ਨਹੀਂ ਹੁੰਦੀ ਹੈ ਚੋਣ, ਕਿਉਂ ਨਹੀਂ ਹੁੰਦੀ ਹੈ ਉਹਨਾਂ ਦੀ, ਤੇ ਮੈਂਬਰਾਂ ਦੀ ਚੋਣ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਹੈ ਕਿ ਫਿਰ ਤੋਂ ਵੋਟਾਂ ਪੈਣ ਤੇ ਨਵੇਂ ਜਿਹੜੇ ਹੈ ਕਿ ਹੋਰ ਤਰੀਕੇ ਨਾਲ ਪ੍ਰਧਾਨ ਜਿਹੜੇ ਬਣਾਏ ਜਾਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਨੇ ਕਿ ਅ, ਨੁਮਾਇੰਦੇ ਪਹੁੰਚੇ ਨੇ। ਅ, ਇਮਾਨ ਸਿੰਘ ਗੱਲ ਕਰ ਲਈ, ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਜਿਹੜਾ ਕਿ ਇੱਥੇ ਵਿਰੋਧ ਕੀਤਾ ਜਾ ਰਿਹਾ ਹੈ। ਤੇ ਹੁਣੇ ਗੱਲਬਾਤ ਕਰ ਲੈਣੇ ਇਮਾਨ ਸਿੰਘ ਹੋਣਾਂ ਦਾ, ਜਾਣਦੇ ਹਾਂ ਆਖਿਰ ਕੀ ਕਹਿਣਾ ਹੈ। ਤਾਂ ਤੁਹਾਨੂੰ ਇੱਕ ਪਾਸੇ ਤਸਵੀਰਾਂ 'ਚ ਦਿਖਾ ਦਿੰਨੇ ਆ ਹਰਜਿੰਦਰ ਸਿੰਘ ਧਾਮੀ ਜੋ ਨੇ ਇੱਥੋਂ ਹੁਣੇ ਇਸ ਵਕਤ ਨਿਕਲੇ ਨੇ। ਉਹਨਾਂ ਦੀ ਗੱਡੀਆਂ ਦਾ ਤੁਸੀਂ ਦੇਖ ਸਕਦੇ ਹੋ ਜਿ- ਜਿਹੜੀਆਂ ਅੰਦਰ ਜਾ ਰਹੀਆਂ ਨੇ, ਕਿਉਂਕਿ ਅੱਜ ਜਿਹੜੀ ਇਹ ਚੋਣ ਹੋਏਗੀ ਤੇ ਇੱਕ ਪਾਸੇ ਦੇਖ ਰਹੇ ਹੋ ਕਿ ਜਿਹੜੇ ਇਮਾਨ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਕਿ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਇੱਕ ਪਾਸੇ ਜਿਹੜੇ ਨੇ ਕਿ ਹੁਣੇ ਅ, ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਇੱਥੋਂ ਜਿਹੜੇ ਨੇ ਸ- ਨਿਕਲੇ ਨੇ। ਪਰ ਦੇਖਿਆ ਜਾਵੇ ਤਾਂ ਇੱਕ ਗੱਲਬਾਤ ਕੀਤੀ ਜਾ ਰਹੀ ਹੈ ਚੋਣ ਨੂੰ ਲੈ ਕੇ ਮੈਂਬਰਾਂ ਦੀ। ਤੁਸੀਂ ਦੇਖ ਸਕਦੇ ਹੋ ਕਿ ਇਹ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਕਿ ਅੱਜ ਇੱਥੋਂ ਅ, ਉਮੀਦਵਾਰ ਵੀ ਨੇ ਪ੍ਰਧਾਨਗੀ ਦੀ ਚੋਣ ਲਈ। ਤੁਸੀਂ ਦੇਖ ਸਕਦੇ ਹੋ ਕਿ ਹੁਣੇ ਜਿਹੜਾ ਹੈ ਕਿ ਇੱਕ ਪਾਸੇ ਅ, ਵਿਰੋਧ ਕੀਤਾ ਜਾ ਰਿਹਾ ਹੈ ਕਿ ਆਖਿਰ ਚੋਣਾਂ ਕਿਉਂ ਨਹੀਂ ਹੋ ਰਹੀਆਂ ਅਤੇ ਇੱਕ ਪਾਸੇ ਜਿਹੜਾ ਹੈ ਕਿ ਅ, ਅੱਜ ਅ, ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਹੈ ਕਿ ਮੈਂਬਰਾਂ ਵੱਲੋਂ ਜਿਹੜੀ ਹੈ ਕਿ ਅੱਜ ਚੋਣ ਕਰਕੇ ਤੇ ਨਵਾਂ ਪ੍ਰਧਾਨ ਚੁਣਿਆ ਜਾਏਗਾ। ਵੇਖਿਆ ਜਾਵੇ ਤਾਂ ਇੱਕ ਬਹੁਤ ਵੱਖਰੀ ਤਸਵੀਰ ਤੁਹਾਨੂੰ ਅਸੀਂ ਇੱਥੋਂ ਦਿਖਾ ਰਹੇ ਹਾਂ। ਇੱਕ ਪਾਸੇ ਚੋਣ ਹੋ ਰਹੀ ਹੈ ਤੇ ਇੱਕ ਪਾਸੇ ਦੂਸਰੇ ਲੋਕ ਨੇ ਜਿਹੜੇ ਕਿ ਇਸ ਦੀ ਅ, ਵਿਰੋਧ ਦੇ ਵਿੱਚ ਇੱਥੇ ਖਲੋਤੇ ਨੇ। ਤੇ ਹੁਣ ਇਹ ਗੱਲਬਾਤ ਕਰ ਲੈਂਦੇ ਹਾਂ ਫਿਰ ਤੋਂ ਕਿ ਆਖਿਰ ਕੀ ਕਹਿਣਾ ਹੈ, ਕਿਉਂਕਿ ਜਿਹੜੀ ਚੋਣ ਹੈ ਉਸ ਨੂੰ ਜਿਹੜਾ ਕਿ ਅੱਜ ਹੋਏਗੀ।
ਦੀ ਚੋਣ ਰੱਖੀ ਹੈ, ਇਹ ਹਰਾਮ ਦੀ ਚੋਣ ਹੈ। ਇਹਦੇ ਵਿੱਚ ਸੰਗਤ ਦਾ ਮਤ ਕਿਤੇ ਨਹੀਂ ਸਾਨੂੰ ਦਿਖਦਾ ਹੈਗਾ। ਇਹ ਹਰਾਮ ਚੋਣ ਜਿਹੜਾ ਹੋ ਰਿਹਾ, ਇਹਦੇ ਵਿੱਚ ਜਿਹੜਾ ਜਨਰਲ ਇਲੈਕਸ਼ਨ ਹਾਊਸ ਦਾ ਸੀ, ਉਹ ਪੰਜਾਬ ਸਰਕਾਰ, ਭਾਰਤ ਦੀ ਸਰਕਾਰ ਨੇ, ਹੋਮ ਮਿਨਿਸਟਰੀ ਨੇ ਰੱਦ ਕੀਤੇ ਹੈ। ਇਹਦੇ ਵਿੱਚ ਜਿਹੜੇ ਚੋਣ ਹੋਣੇ ਚਾਹੀਦੇ ਸੀ, ਉਹਦੀਆਂ ਵੋਟਾਂ ਦੋ ਹਜ਼ਾਰ ਤੇਈ 'ਚ ਸ਼ੁਰੂ ਕੀਤੀਆਂ। ਉਹਦਾ ਪੰਜਾਬ ਸਰਕਾਰ ਨੇ, ਉਹਨਾਂ ਕੋਲੇ ਪਟਵਾਰੀ ਵੀ ਨਹੀਂ ਸੀਗੇ, ਉਹ ਵੋਟਾਂ ਵੀ ਨਹੀਂ ਸੀ ਬਣਾਉਂਦੇ। ਚੌਵੀ 'ਚ ਚਲੇ ਗਿਆ, ਪੱਚੀ ਤੱਕ ਜਾ ਕੇ ਖਤਮ ਹੋਇਆ ਹੈਗਾ। ਤੁਸੀਂ ਦੱਸੋ, ਜਦ ਵਿਧਾਨ ਸਭਾ ਤੇ ਲੋਕ ਸਭਾ ਦੇ ਜਿਹੜੇ ਵੋਟਰ ਲਿਸਟ ਬਣਨੇ ਆ, ਛੇਤੀ ਤੋਂ ਛੇਤੀ ਐਲਬੀਓ ਲਾ ਕੇ ਘਰਾਂ 'ਚ ਜਾ ਕੇ ਬਣਦੇ ਆ, ਪਰ ਗੁਰੂ ਘਰ ਦੇ ਵੋਟਾਂ ਤਿੰਨ ਸਾਲ 'ਚ ਪੂਰੀਆਂ ਨਹੀਂ ਹੋਈਆਂ। ਇਹ ਭਗਵੰਤ ਮਾਨ ਦੀ ਚਾਲ ਹੈ, ਇਹ ਅਮਿਤ ਸ਼ਾਹ ਦੀ ਚਾਲ ਹੈ, ਨਰਿੰਦਰ ਮੋਦੀ ਦੀ ਚਾਲ ਹੈ ਤੇ ਐਸਜੀਪੀਸੀ ਦੀ ਇਹਦੇ ਵਿੱਚ ਸਹਿਮਤੀ ਹੈਗੀ ਹੈ। ਜੇ ਇਹ ਜੇ ਹੁਣ ਜੇ ਆਪਣੀ ਚੋਣ ਨਾ ਹੋਵੇ ਤਾਂ ਫਿਰ ਲਿਫਾਫਿਆਂ ਚੋਂ ਪ੍ਰਧਾਨ ਅਹੁਦੇਦਾਰ ਨਿਕਲਦੇ ਆ, ਜੋ ਕਿ ਹੁਣ ਅਸੀਂ ਸਮਝਦੇ ਹਾਂ ਇਹ ਹਰਾਮਖੋਰ ਇਹ ਚੋਣ ਤੇ ਬੰਦੇ ਤੇ ਹਾਊਸ ਬਣਿਆ ਹੋਇਆ। ਸੰਗਤ ਕੋਲੇ ਜਾ ਕੇ ਆਪਣਾ ਫਤਵਾ ਲਵੇ, ਉੱਥੋਂ ਇਜਾਜ਼ਤ ਲੈ ਕੇ ਆਪਣੇ ਪ੍ਰਧਾਨ ਚੁਣਨ। ਜਿਹੜਾ ਉੱਥੋਂ ਜਿੱਤੂਗਾ ਉਹਦੇ ਪਿੱਛੇ ਸਾਰਾ ਪੰਥ ਖੜਾ ਹੋਊਗਾ। ਪੰਥਕ ਏਕਾ ਵੀ ਸੰਗਤ ਦੇ ਇਸ਼ਾਰੇ ਦੇ ਉੱਤੇ ਹੋਣਾ ਚਾਹੀਦਾ ਹੈ। ਕਹਿ ਕੇ ਕਿ ਤੁਸੀਂ ਇਹਦੇ ਨਾਲ ਕਰ ਲਓ ਸਮਝੌਤਾ, ਉਹਦੇ ਨਾਲ, ਉੱਦਾਂ ਨਹੀਂ ਹੁੰਦਾ। ਇਹ ਸਾਨੂੰ ਸਿਰਫ ਤੇ ਸਿਰਫ ਸੰਗਤ ਦੱਸ ਸਕਦੀ ਹੈ।
ਪ੍ਰਧਾਨ ਜੀ, ਇਹ ਲਗਾਤਾਰ ਪਿਛਲੇ ਕਈ ਸਾਲਾਂ ਤੁਸੀਂ ਚੋ- ਅਹ ਚੋਣਾਂ ਦਾ ਵਿਰੋਧ ਕਰਦੇ ਹੋ, ਪਰ ਸਿੱਟਾ ਕੋਈ ਸਾਹਮਣੇ ਨਹੀਂ ਆ ਰਿਹਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅਸੀਂ ਹਾਰਾਂਗੇ ਨਹੀਂ, ਅਸੀਂ ਲੱਗੇ ਰਵਾਂਗੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਮੁੱਦਾ ਚੱਕਿਆ ਸੀਗਾ, ਜਿਸ ਅਧੀਨ ਉਹਨਾਂ ਨੇ ਆਪਣਾ ਸੀਸ ਦਿੱਤਾ, ਮਨੁੱਖਤਾ, ਹਿਊਮਨ ਰਾਈਟਸ ਦੀ ਫਰੀਡਮ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹਦੇ ਨਾਲ ਕੀ ਅੱਜ ਕੀ ਫਰਕ ਪੈਣਾ। ਅਸੀਂ ਸਮਝਦੇ ਹਾਂ ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲੈ ਰਹੀ ਹੈ, ਉਹਦੇ ਨਾਲ ਸੰਗਤ 'ਚ ਜਾਗਰੂਕਤਾ ਆਊਗੀ, ਉਹ ਆਪਣੇ ਜਮਹੂਰੀਅਤ ਦੇ ਹੱਕਾਂ ਵਾਸਤੇ ਜਦੋਜਹਿਦ ਕਰੂਗੀ ਔਰ ਅਸੀਂ ਆਪਣੇ ਗੁਰੂ ਘਰਾਂ ਨੂੰ ਇਹ ਮਹੰਤਾਂ ਤੋਂ ਆਜ਼ਾਦ ਕਰਾਂਗੇ।
ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਵੀ ਆਪਣਾ ਚੋਣ ਉਮੀਦਵਾਰ ਜਿਹੜਾ ਕਿ ਇਹ ਚੋਣ ਵਿੱਚ ਖਿਲਾਰਿਆ ਗਿਆ। ਤੁਸੀਂ ਵੀ ਖਿਲਾਰ ਸਕਦੇ ਸੀ, ਪਰ ਤੁਸੀਂ ਵਿਰੋਧ ਕਰ ਰਹੇ ਹੋ। ਪਰ ਜਿਵੇਂ ਪਿਛਲੇ ਸਾਲਾਂ ਦੀ ਗੱਲ ਕੀਤੀ, ਪਿਛਲੇ ਸਾਲਾਂ ਦਾ ਵਿਰੋਧ ਤਾਂ ਹੋ ਰਿਹਾ ਤੇ ਪਰ ਕੋਈ ਸਿੱਟਾ ਨਹੀਂ ਸਾਹਮਣੇ ਆਇਆ।
ਅਸੀਂ ਸਮਝਦੇ ਹਾਂ ਇਹ ਸਾਰੇ ਹਾਊਸ ਨੂੰ ਰਿਜ਼ਾਈਨ ਦੇਣਾ ਚਾਹੀਦਾ ਹੈ ਔਰ ਸਰਕਾਰ ਨੂੰ ਮਜ਼ਬੂਤ ਮਜਬੂਰ ਕਰਨਾ ਚਾਹੀਦਾ ਹੈ ਕਿ ਇਹ ਚੋਣ ਕਰਾਉਣ। ਇਹ ਸਿੱਧੀ ਤੇ ਸਪਸ਼ਟ ਜਿਹੜਾ ਭਾਰਤ ਦੇ ਸਰਕਾਰ ਦੀ ਇੰਟਰਫੇਰੈਂਸ ਇਨ ਰਿਲੀਜੀਅਸ ਅਫੇਅਰਸ ਹੈ, ਇਹ ਸੈਕੂਲਰਿਜ਼ਮ ਭੰਗ ਕਰ ਰਿਹਾ ਹੈ ਔਰ ਇਹਨੂੰ ਆਪਾਂ ਨੂੰ ਵਰਲਡ ਵਾਈਡ ਐਕਸਪੋਜ਼ ਕਰਨਾ ਚਾਹੀਦਾ ਹੈ। ਔਰ ਇਹੋ ਜਿਹਾ ਜੇ ਸਟੈਂਡ ਅੱਜ ਇਹ ਹਾਊਸ ਲਵੇ ਤਾਂ ਇਹ ਗੱਲ ਉੱਭਰੂਗੀ ਕਿ ਭਾਰਤ ਸਿੱਖਾਂ ਨਾਲ ਅਨਿਆਏ ਕਰ ਰਿਹਾ। ਇੱਕ ਪਾਸੇ ਸਾਡੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਹਿ ਕੇ ਉਹਨਾਂ ਦੀ ਵਡਿਆਈ ਕਰ ਰਿਹਾ, ਦੂਜੇ ਪਾਸੇ ਜਿਵੇਂ ਮਹੰਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰਕੇ ਕੱਢਦਾ ਸੀ, ਉਦਾਂ ਸਿੱਖ ਸੰਗਤ ਨੂੰ ਇਸ ਗੁਰੂ ਘਰ ਚੋਂ ਵਾਂਝਾ ਕਰ ਰਿਹਾ।
ਵਿਰੋਧ ਕਿੰਨਾ ਚਿਰ ਰਹੇਗਾ? ਅੱਜ ਕਿੰਨਾ ਚਿਰ ਬੈਠੋਗੇ?
ਲੱਗੇ ਰਹਾਂਗੇ ਜੀ।
ਠੀਕ ਹੈ।
ਹਾਂ, ਹਰੇਕ ਮੈਂਬਰ ਨੂੰ ਆਪਾਂ ਸੁਨੇਹਾ ਦੇਣਾ ਹੈ, ਪਿਆਰ ਭਰੀ ਸ਼ਬਦਾਵਲੀ ਉਹਨਾਂ ਨੂੰ ਦੱਸਾਂਗੇ।
ਧਾਮੀ ਸਾਹਿਬ ਵੀ ਹੁਣੇ ਨਿਕਲੇ ਨੇ ਤੁਹਾਡੇ ਸਾਹਮਣੇ, ਦੇਖ ਰਹੇ, ਹੁਣੇ ਨਿਕਲ ਕੇ ਗਏ ਨੇ।
ਉਹਨਾਂ ਦਾ ਕਹਿਣਾ ਕਿ ਹਰ ਵਾਰ ਕਰਦੇ ਨੇ, ਕਰਦੇ ਰਹਿਣ ਦੋ, ਕੋਈ ਦਿੱਕਤ ਨਹੀਂ, ਵੀ ਉਹਨਾਂ ਉਹਨਾਂ ਦਾ ਹੱਕ ਹੈ।
ਧਾਮੀ ਸਾਹਿਬ ਹੁਣੇ ਸਾਡੇ ਸਾਹਮਣੇ।
ਮੈਂ ਕੀ ਕਹਿ ਸਕਦਾ ਉਹਨਾਂ ਬਾਰੇ ਜੀ, ਅਸੀਂ ਤਾਂ ਕਰ ਰਹੇ ਹਾਂ, ਸਾਡੀ ਤਾਂ ਸਟੇਟਮੈਂਟ ਆ ਖੜੇ ਹੋਏ ਦੇ ਆ, ਅਸੀਂ ਵੀ ਇੱਥੇ ਖੜੇ ਹੋਏ ਆ, ਉਹ ਲੰਘੇ ਹੈਗੇ ਆ, ਉਹ ਇਸ ਸੋਚ ਤੋਂ ਵਾਂਝੇ ਆ, ਅਸੀਂ ਸੋਚ ਨਾਲ ਖੜੇ ਆ।
ਦੇਸ਼ਾਂ ਵਿਦੇਸ਼ਾਂ ਸੰਗਤ ਪਹੁੰਚਦੀ ਹੈ, ਇਸ ਤਰ੍ਹਾਂ ਵਿਰੋਧ ਹੋ ਰਿਹਾ, ਅੰਦਰ ਚੋਣਾਂ ਹੋ ਰਹੀਆਂ ਨੇ, ਕੀ ਇਵੇਂ ਦਾ ਉਹਨਾਂ ਦੇ ਮਨ ਤੇ ਅਸਰ ਹੋਊਗਾ, ਕੀ ਵੇਖਿਆ?
ਅਸੀਂ ਸਮਝਦੇ ਹਾਂ ਕਿ ਸੰਗਤ ਹੀ ਇੱਥੇ ਤਬਦੀਲੀ ਲਿਆ ਸਕਦੀ ਹੈ। ਸੰਗਤ ਜਦ ਸਮਝੂਗੀ ਕਿਵੇਂ ਉਹਨਾਂ ਨਾਲ ਧੋਖਾ ਹੋ ਰਿਹਾ ਹੈ, ਕਿਵੇਂ ਸਿੰਘ ਸਭਾ ਦੀਆਂ ਕੁਰਬਾਨੀਆਂ ਰੁਲੀਆਂ ਜਾ ਰਹੀਆਂ, ਉੱਦਾਂ ਉਹਨਾਂ ਨੂੰ ਸਮਝ ਆ ਕੇ ਇਹਦਾ ਪ੍ਰੈਸ਼ਰ ਬਣੂਗਾ ਤਾਂ ਇਹ ਅੱਗੇ ਗੱਲ ਚੱਲੂ।
ਠੀਕ ਹੈ, ਕਿ ਇਮਾਨ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਹੈ ਕਿ ਤੇ ਅਸੀਂ ਲਗਾਤਾਰ ਜਿਹੜਾ ਕਿ ਆਪਣਾ ਅ, ਜਿਹੜਾ ਕਿ ਕੰਮ ਕਰਦੇ ਰਵਾਂਗੇ, ਵਿਰੋਧ ਕਰਦੇ ਰਵਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਜਿਹੜੀ ਚੋਣ ਹੋ ਰਹੀ ਹੈ, ਇਸ ਦੀ ਇੱਕ ਬਹੁਤ ਇੱਕ ਵੱਖਰੀ ਤਸਵੀਰ ਸਾਹਮਣੇ ਆ ਰਹੀ। ਇੱਕ ਪਾਸੇ ਸੰਗਤ ਜਿਹੜੀ ਹੈ ਕਿ ਨਤਮਸਤਕ ਹੋਣ ਲਈ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੀ ਹੈ ਅਤੇ ਇੱਕ ਪਾਸੇ ਚੋਣ ਹੋ ਰਹੀ ਹੈ ਅਤੇ ਉਸ ਚੋਣ ਦਾ ਹੀ ਇੱਕ ਪਾਸੇ ਵਿਰੋਧ ਵੀ ਹੋ ਰਿਹਾ। ਪਰ ਦੇਖਿਆ ਜਾਵੇ ਤਾਂ ਅੱਜ ਜਿਹੜਾ ਕਿ ਅ, ਚੋਣ ਹੋਈ ਕਿ ਪ੍ਰਧਾਨਗੀ ਦੀ ਗੱਲ ਕੀਤੀ ਜਾਵੇ ਤਾਂ ਅ, ਅੱਜ ਨਵਾਂ ਇੱਕ ਪ੍ਰਧਾਨ ਜਿਹੜਾ ਹੈ ਕਿ ਚੁਣਿਆ ਜਾਏਗਾ ਐਸਜੀਪੀਸੀ ਦਾ। ਬਹੁਤ ਦੇਰ ਤੋਂ ਜਿਹੜੇ ਨੇ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਕਿ ਲਗਾਤਾਰ ਜਿਹੜੇ ਪ੍ਰਧਾਨ ਬਣਦੇ ਹੋਏ ਨਜ਼ਰ ਆ ਰਹੇ, ਪਰ ਕੱਲ ਸ਼ਾਮ ਦੀ ਗੱਲ ਕਰੀਏ, ਅ, ਸੁਖਬੀਰ ਸਿੰਘ ਬਾਦਲ ਜਿਹੜੇ ਖੁਦ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਜਿਹੜਾ ਕਿ ਉਹਨਾਂ ਨੂੰ ਉਮੀਦਵਾਰ ਬਣਾ ਲਿਆ ਗਿਆ। ਪਰ ਵੇਖਿਆ ਜਾਵੇ ਤਾਂ ਅੱਜ ਕੌਣ ਜਿਹੜਾ ਕਿ ਐਸਜੀਪੀਸੀ ਦਾ ਪ੍ਰਧਾਨ ਬਣਦਾ ਹੈ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਪ ਸਿੰਘ, ਹਮਦਰਦ ਟੀਵੀ, ਅੰਮ੍ਰਿਤਸਰ।